ਦੇਣ 15ਵਾਂ ਜੇ ਕੁੱਤੇ ਨੂੰ ਵਫਾਦਾਰ ਮੰਨਿਆ ਗਿਆ ਹੈ ਤਾਂ ਲਾਲਚੀ ਵੀ ਕਿਹਾ ਗਿਆ ਹੈ ਜੇ ਕੋਇਲ ਦੀ ਆਵਾਜ਼ ਦੀ ਤਾਰੀਫ਼ ਹੋਈ ਤਾਂ ਆਪਣੇ ਆਂਡੇ ਦੂਸਰੇ ਆਲਣੇ ਆਚ ਰੱਖਣ ਕਰਕੇ ਭੰਡੀ ਵੀ ਹੋਈ ਜੇ ਕਾਂ ਨੂੰ ਸਿਆਣਾ ਮੰਨਿਆ ਗਿਆ ਤਾਂ ਬਦਸੂਰਤ ਵੀ ਕਿਹਾ ਗਿਆ ਹੈ ਜੇ ਪਾਣੀ ਨੇ ਜੀਵਨ ਦਿੱਤਾ ਹੈ ਤਾਂ ਹੜ ਮੌਤ ਦਾ ਕਾਰਨ ਵੀ ਬਣੇ ਇਸੇ ਤਰ੍ਹਾਂ ਕੋਈ ਵੀ ਇਨਸਾਨ ਨਾ ਪੂਰਾ ਦੇਵਤਾ ਹੁੰਦਾ ਹੈ ਨਾ ਹੀ ਪੂਰਾ ਸ਼ੈਤਾਨ 부ਜੇ ਦੀਵੇ ਨੂੰ ਵੀ ਦੀਵਾ ਹੀ ਆਖਿਆ ਜਾਂਦਾ ਹੈ ਸੂਰਜ ਅਜੇ ਚੜ੍ਹਿਆ ਨਹੀਂ ਸੀ ਪੌਫਟਾਲਾ ਖਲਕਤ ਨੂੰ ਉੱਠਣ ਦਾ ਹੌਕਾ ਦੇ ਰਿਹਾ ਸੀ ਕੇਸਰ ਨੇ ਉੱਠ ਕੇ ਦੂਰ ਦੂਰ ਤੱਕ ਉੱਚੇ ਨੀਵੇਂ ਵੱਡੇ ਛੋਟੇ ਰੇਤ ਦੇ ਟਿੱਬਿਆਂ ਤੇ ਨਿਗਾਹ ਮਾਰੀ ਉਸ ਨੂੰ ਇਹ ਟਿੱਬੇ ਸਮੁੰਦਰ ਦੀਆਂ ਲਹਿਰਾਂ ਵਰਗੇ ਲੱਗੇ ਕੇਸਰ ਨੇ ਕਦੇ ਸਮੁੰਦਰ ਨਹੀਂ ਵੇਖਿਆ ਸੀ ਪਰ ਕਿਤਾਬਾਂ ਵਿੱਚ ਸਮੁੰਦਰ ਦੀਆਂ ਤਸਵੀਰਾਂ ਜ਼ਰੂਰ ਵੇਖੀਆਂ ਸਨ ਸਮਾਨ ਇਕੱਠਾ ਕਰਕੇ ਦੋਵੇਂ ਅਜੇ ਥੋੜੀ ਦੂਰ ਹੀ ਗਏ ਸਨ ਕਿ ਕੇਸਰ ਨੇ ਸੂਰਜ ਵੱਲ ਮੂੰਹ ਕਰਕੇ ਇੱਕ ਲੱਤ ਦੇ ਭਾਰ ਖੜਾ ਇੱਕ ਸਾਧੂ ਵੇਖਿਆ ਉਸਨੇ ਫਕੀਰ ਤੋਂ ਉਸ ਸਾਧੂ ਦੇ ਇੰਝ ਖੜੇ ਹੋਣ ਦਾ ਕਾਰਨ ਪੁੱਛਿਆ ਤਾਂ ਫਕੀਰ ਨੇ ਦੱਸਿਆ ਕਈ ਲੋਕ ਵਿਸ਼ਵਾਸ ਕਰਦੇ ਹਨ ਕਿ ਸਰੀਰ ਨੂੰ ਕਸ਼ਟ ਦੇ ਕੇ ਅਗਲੇ ਜਨਮ ਵਿੱਚ ਸੁੱਖ ਮਿਲਦੇ ਹਨ ਪਰ ਪੁੱਤਰ ਸੁੱਖ ਤਾਂ ਮਨ ਦੀ ਖੇਡ ਹੈ ਸਰੀਰ ਦੀ ਨਹੀਂ ਤੇ ਫਕੀਰ ਨੇ ਕਹਾਣੀ ਸ਼ੁਰੂ ਕੀਤੀ ਇੱਕ ਵਾਰ ਇੱਕ ਬੋਧੀ ਭਿਖਸ਼ੂ ਆਪਣੇ ਚੇਲੇ ਨਾਲ ਸਮੁੰਦਰ ਦੇ ਕਿਨਾਰੇ ਤੇ ਖੜਾ ਸੀ ਤੇਜ਼ ਹਨੇਰੀ ਚੱਲ ਰਹੀ ਸੀ ਸਮੁੰਦਰ ਵਿੱਚ ਤੂਫਾਨ ਆਇਆ ਹੋਇਆ ਸੀ ਉਸਨੇ ਚੇਲੇ ਨੂੰ ਪੁੱਛਿਆ ਸਮੁੰਦਰ ਵਿੱਚ ਤੈਨੂੰ ਕੀ ਦਿਸ ਰਿਹਾ ਏ ਵੱਡੀਆਂ-ਵੱਡੀਆਂ ਛੱਲਾਂ ਸੂਕ ਦਾ ਸਮੁੰਦਰ ਵੇਖ ਕੇ ਡਰ ਲੱਗ ਰਿਹਾ ਏ ਚੇਲੇ ਨੇ ਜਵਾਬ ਦਿੱਤਾ ਕੀ ਤੂੰ ਇਸ ਦੇ ਅੰਦਰ ਜਾ ਸਕਦਾ ਏ ਭਿਕਸ਼ੂ ਨੇ ਪੁੱਛਿਆ ਇਸ ਤਰ੍ਹਾਂ ਦੇ ਝੱਖੜ ਵਿੱਚ ਸਮੁੰਦਰ ਦੇ ਅੰਦਰ ਜਾਣ ਦਾ ਖਤਰਾ ਤਾਂ ਮੈਂ ਕਦੇ ਨਾ ਸਹੇੜਾਂ ਚੇਲੇ ਨੇ ਨਾਂ ਵਿੱਚ ਸਿਰ ਹਿਲਾਇਆ ਤੈਨੂੰ ਪਤਾ ਏ ਕਿ ਸਮੁੰਦਰ ਵਿੱਚ ਇਹ ਝੱਖੜ ਕਿਵੇਂ ਆਇਆ ਪਿਸ਼ੂ ਨੇ ਪੁੱਛਿਆ ਹਨੇਰੀ ਚੱਲਣ ਕਰਕੇ ਜਦੋਂ ਤੱਕ ਹਨੇਰੀ ਚੱਲ ਰਹੀ ਹੈ ਸਮੁੰਦਰ ਸ਼ਾਂਤ ਨਹੀਂ ਹੋਵੇਗਾ ਚੀਲੀ ਨੇ ਕਿਹਾ ਸਾਡਾ ਮਨ ਵੀ ਸਮੁੰਦਰ ਵਾਂਗ ਹੈ ਜਿਸ ਵਿੱਚ ਸੋਚਾਂ ਦੀ ਹਨੇਰੀ ਹਮੇਸ਼ਾ ਚੱਲਦੀ ਰਹਿੰਦੀ ਹੈ ਜਦੋਂ ਤੱਕ ਅਸੀਂ ਆਪਣੀਆਂ ਸੋਚਾਂ ਤੇ ਕਾਬੂ ਨਹੀਂ ਕਰਦੇ ਸਾਡਾ ਮਨ ਸ਼ਾਂਤ ਨਹੀਂ ਹੋ ਸਕਦਾ ਤੇ ਅਸ਼ਾਂਤ ਮਨ ਕਦੀ ਸੁਖੀ ਨਹੀਂ ਹੋ ਸਕਦਾ ਬਸ ਇਹੀ ਹੈ ਜ਼ਿੰਦਗੀ ਵਿੱਚ ਸੁੱਖ ਤੇ ਦੁੱਖ ਦੀ ਅਸਲੀਅਤ ਪਿਖਸ਼ੂ ਨੇ ਦੱਸਿਆ ਮਹਾਰਾਜ ਮੈਂ ਸੋਚਾਂ ਦੀ ਇਸ ਲਗਾਤਾਰ ਵਗਦੀ ਹਨੇਰੀ ਨੂੰ ਕਿਵੇਂ ਕਾਬੂ ਕਰ ਸਕਦਾ ਹਾਂ ਇਹ ਤਾਂ ਦਿਨ ਰਾਤ ਕਦੇ ਨਾ ਮੁੱਕੰਦਾ ਵਾਲਾ ਸਿੰਸਲਾ ਲੱਗਦਾ ਹੈ ਕੋਈ ਤਰੀਕਾ ਦੱਸੋ ਚੇਲੇ ਨੇ ਪੁੱਛਿਆ ਕਿਸੇ ਇੱਕ ਚੀਜ਼ ਤੇ ਧਿਆਨ ਤਰ ਕੇ ਹੀ ਸੋਚਾਂ ਦੀ ਗਿਣਤੀ ਨੂੰ ਘਟਾਇਆ ਜਾ ਸਕਦਾ ਹੈ ਇਹੋ ਪਗਤੀ ਹੈ ਇਹੋ ਸਾਧਨਾ ਹੈ ਤੇ ਇਹੋ ਯੋਗ ਹੈ ਭਿਕਸ਼ੂ ਨੇ ਸਮਝਾਇਆ ਇੱਥੇ ਬੈਠ ਕੇ ਕੁਝ ਦੇਰ ਆਪਣਾ ਧਿਆਨ ਸਮੁੰਦਰ ਦੀਆਂ ਲਹਿਰਾਂ ਤੇ ਟਿਕਾ ਹੌਲੀ-ਹੌਲੀ ਜਦੋਂ ਤੈਨੂੰ ਛੱਲਾਂ ਦੀ ਆਵਾਜ਼ ਤੋਂ ਬਿਨਾਂ ਹੋਰ ਕੁਝ ਵੀ ਸੁਣਨਾ ਬੰਦ ਹੋ ਜਾਵੇ ਤਾਂ ਤੇਰੀਆਂ ਸੋਚਾਂ ਘਟਦੀਆਂ ਘਟਦੀਆਂ ਬੰਦ ਹੋ ਜਾਣਗੀਆਂ ਫਿਰ ਮਨ ਖਾਲੀ ਹੋ ਜਾਵੇਗਾ ਤੇ ਸਰੀਰ ਹਵਾ ਵਰਗਾ ਹਲਕਾ ਬਿਖਸ਼ੂ ਨੇ ਸਮਾਧੀ ਲਗਾਉਣ ਦੀ ਵਿਧੀ ਚੇਲੇ ਨੂੰ ਸਮਝਾਈ ਫਕੀਰ ਨੇ ਗੱਲ ਖਤਮ ਕਰਕੇ ਪਾਣੀ ਦੀ ਮਸ਼ਕ ਕਿਸਨ ਨੂੰ ਫੜਾ ਦਿੱਤੀ ਤੇ ਪੋਟਲੀ ਵਿੱਚੋਂ ਗੁੜ ਦੀ ਇੱਕ ਛੋਟੀ ਜੀ ਰੋੜੀ ਕੱਢ ਕੇ ਉਸ ਨੂੰ ਦਿੱਤੀ ਸਾਈ ਜੀ ਸਵਰਗ ਨਰਕ ਹੁੰਦਾ ਹੈ ਜਾਂ ਐਵੇਂ ਡਰਾਵੇ ਹੀ ਬਣਾਏ ਹੋਏ ਹਨ ਕਿਸ ਨੇ ਇੰਜ ਸਵਾਲ ਕੀਤਾ ਜਿਵੇਂ ਜਵਾਬ ਪਹਿਲਾਂ ਹੀ ਪਤਾ ਹੋਵੇ ਫਕੀਰ ਨੇ ਦਰਸ਼ਨ ਸ਼ੁਰੂ ਕੀਤਾ ਇੱਕ ਵਾਰ ਇੱਕ ਰਾਜਾ ਸਵਰਗ ਤੇ ਨਰਕ ਬਾਰੇ ਜਾਣਨ ਲਈ ਇੱਕ ਸਾਧੂ ਨੂੰ ਜਾ ਕੇ ਪੁੱਛਦਾ ਹੈ ਕਿ ਸਵਰਗ ਤੇ ਨਰਕ ਕੀ ਹੈ ਸਾਧੂ ਨੇ ਰਾਜੇ ਨੂੰ ਸਿਰ ਤੋਂ ਪੈਰਾਂ ਤੱਕ ਵੇਖਿਆ ਤੇ ਕਿਹਾ ਤੈਨੂੰ ਰਾਜਾ ਕਿੰਨੇ ਬਣਾ ਦਿੱਤਾ ਸ਼ਕਲ ਤੋਂ ਤਾਂ ਤੂੰ ਭਗਾਰੀ ਲੱਗਦਾ ਹੈ ਰਾਜੇ ਨੇ ਗੁੱਸੇ ਵਿੱਚ ਆ ਕੇ ਤਲਵਾਰ ਕੱਢ ਲਈ ਕਦੇ ਚਲਾਈ ਵੀ ਹੈ ਸਾਧੂ ਨੇ ਕਿਹਾ ਜਦੋਂ ਰਾਜਾ ਵਾਰ ਕਰਨ ਲੱਗਿਆ ਤਾਂ ਸਾਧੂ ਨੇ ਕਿਹਾ "ਬਸ ਇਹੋ ਨਰਕ ਹੈ ਮਨ ਨੂੰ ਕਾਬੂ 'ਚ ਨਾ ਰੱਖਣਾ।" ਰਾਜਾ ਥੋੜਾ ਸ਼ਰਮਿੰਦਾ ਹੋਇਆ ਤੇ ਉਸਨੇ ਸ਼ਾਂਤ ਹੋ ਕੇ ਤਲਵਾਰ ਨੂੰ ਮਿਆਨ ਵਿੱਚ ਪਾ ਲਿਆ। "ਬਸ ਇਹੀ ਸਵਰਗ ਹੈ। ਮਨ ਨੂੰ ਸਮਝਾ ਕੇ ਕਾਬੂ ਵਿੱਚ ਰੱਖਣਾ।" ਸਾਧੂ ਨੇ ਕਿਹਾ। ਫਕੀਰ ਨੇ ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਕੇਸਰਵਾਲ ਵੇਖਦਿਆਂ ਕਿਹਾ, ਸੁਖ ਜਾਂ ਦੁਖ ਬੰਦੇ ਦੀ ਸੋਚ ਤਿਆ ਕਰਦੀ ਹੈ ਜਿਤੀ ਸੋਚ ਅਮੀਰ ਹੈ ਉਹ ਚੌਂਪੜੀ ਵਿੱਚ ਵੀ ਬਾਦਸ਼ਾਹ ਹੈ ਦਸਵੇਂ ਪਾਸ਼ਾ ਦਾ ਪਰਿਵਾਰ ਦੇ ਵਿਛੋੜੇ ਤੋਂ ਬਾਅਦ 마ਸ਼ੀਵਾੜੇ ਦੇ ਜੰਗਲਾਂ ਵਿੱਚ ਪੱਥਰ ਦਾ ਸਰਾਣਾ ਬਣਾ ਕੇ ਸਕੂਨ ਨਾਲ ਸੌਂ ਜਾਣਾ ਤੇ ਇਕੱਲੇ ਰਹਿ ਜਾਣ ਤੋਂ ਬਾਅਦ ਵੀ ਮੁਲਕ ਦੇ ਬਾਦਸ਼ਾਹ ਨੂੰ ਜਫਰ ਨਾਮੇ ਵਰਗੀ ਚਿੱਠੀ ਲਿਖਣਾ ਆਜ਼ਾਦ ਮਨ ਦੀ ਬੁਲੰਦ ਸੋਚ ਦਾ ਪ੍ਰਤੱਖ ਪ੍ਰਨਾਮ ਹੈ ਦਸデア ਫਕੀਰ ਦੇ ਹੱਥ ਜੋੜ ਗਏ ਰੱਬਾ ਦੇ ਤੋਖੀ ਸਚਾਈ ਸੁਣ ਸਕਾਂ ਐਨੀ ਸਮਝ ਵੀ ਬਖਸ਼ ਬੁਰਾਈ ਸੁਣ ਸਕਾਂ ਦੁਨੀਆ ਦੇ ਇਸ ਸ਼ੋਰ ਸ਼ਰਾਬੇ ਤੋਂ ਪਰਾਂ ਬ੍ਰਹਿਮੰਡ ਵਿੱਚ ਖੁਦਾ ਦੀ ਖੁਦਾਈ ਸੁਣ ਸਕਾਂ ਅੱਜ ਦੁਪਹਿਰ ਤੋਂ ਬੱਦਲਵਾਈ ਚੱਲ ਰਹੀ ਸੀ ਫਕੀਰ ਦੇ ਕਹਿਣ ਮੁਤਾਬਕ ਇਸ ਇਲਾਕੇ ਵਿੱਚ ਮੀਂਹ ਘੱਟ ਹੀ ਪੈਂਦੇ ਹਨ ਪਰ ਫਿਰ ਵੀ ਦੋਵਾਂ ਨੇ ਇੰਤਿਆਤਨ ਰੁਕਣ ਦਾ ਫੈਸਲਾ ਕਰ ਲਿਆ ਜਿਸ ਰੁਖੇਟ ਉਹ ਰੁਕੇ ਸਨ ਉਸ ਦੀਆਂ ਜੜਾਂ ਧਰਤੀ ਤੋਂ ਉੱਪਰ ਸਨ ਸ਼ਾਇਦ ਰੋਜ਼ਾਨਾ ਵਗਦੀ ਹਨੇਰੀ ਦਰਖਤ ਦੇ ਮੁੱਢੋਂ ਰੇਤ ਮਿੱਟੀ ਉਡਾ ਕੇ ਲੈ ਗਈ ਸੀ ਕਿਸ ਨੇ ਕਿਸੇ ਹਰੇ ਦਰਖਤ ਦੀਆਂ ਜੜਾਂ ਧਰਤੀ ਤੋਂ ਉੱਪਰ ਪਹਿਲੀ ਵਾਰ ਵੇਖੀਆਂ ਨਾਲ ਹੀ ਖੰਡਰ ਬਣ ਚੁੱਕਾ ਇੱਕ ਪੁਰਾਣਾ ਮੰਦਿਰ ਸੀ ਜਿਸ ਦਾ ਸਿਰਫ ਇੱਕ ਵਰਾਂਡਾ ਹੀ ਬਚਿਆ ਸੀ ਤਿੰਨ ਪਾਸੇ ਦੀਆਂ ਦੁਵਾਰਾਂ ਤੇ ਥੋੜੀ ਜਿਹੀ ਬਚੀ ਛੱਤ ਜਿਸਰ ਤੇ ਫਕੀਰ ਦੇ ਰੁਕਣ ਲਈ ਕਾਫੀ ਸੀ ਨਿੱਕੀ ਨਿੱਕੀ ਕਣੀ ਦਾ ਮੀਂਹ ਸ਼ੁਰੂ ਹੋ ਗਿਆ ਥੋੜੀ ਦੇਰ ਕਿਣਮਿਣ ਹੋਈ ਤੇ ਬੰਦ ਹੋ ਗਈ ਠੰਡੀ ਹਵਾ ਬੱਦਲਾ ਨਾਲ ਖੇਡ ਰਹੀ ਸੀ ਬੱਦਲਾ ਨੇ ਸੂਰਜ ਨੂੰ ਟੱਕਿਆ ਹੋਇਆ ਸੀ ਕਾਂਦ ਨਾਲ ਟੋਲਾਈ ਬੈਠਾ ਕੇਸਰ ਅੱਖਾਂ ਬੰਦ ਕਰੀ ਪਿੰਡ ਪਹੁੰਚ ਗਿਆ ਸੀ ਕਿਸਨੂ ਜੀਤੀ ਦੀ ਯਾਦ ਆ ਰਹੀ ਸੀ ਤੇ ਯਾਦ ਆ ਰਿਹਾ ਸੀ ਉਸਦੀ ਗਲੀ ਚ ਰੋਜ਼ ਰੋਜ਼ ਤਿੰਨ ਚਾਰ ਵਾਰ ਦਾ ਗੀੜਾ ਉਦਾਸੀ ਦਾ ਇੱਕ ਚੋਕਾ ਰੁਮਕ ਦੀ ਹਵਾ ਵਿੱਚ ਕੋਲ ਗਿਆ ਕੇਸਰ ਨੂੰ ਉਹ ਦਿਨ ਯਾਦ ਆ ਗਿਆ ਜਦੋਂ ਇੱਕ ਵਾਰ ਆਪਣੇ ਨਾਨਕੇ ਚੱਲੀ ਜੀਤੀ ਨੇ ਉਸਨੂੰ ਕਿਹਾ ਸੀ ਕੋਈ ਨਿਸ਼ਾਨੀ ਹੀ ਦੇ ਜਾ ਦੇਖ ਕੇ ਯਾਦ ਕਰ ਲਿਆ ਕਰੂੰ ਜੀਤੀ ਨੇ ਅਗੋ ਕਿਹਾ ਕਿਹੜੀ ਨਿਸ਼ਾਨੀ ਕੋਈ ਰੁਮਾਲ ਹੀ ਦੇ ਦੇ ਕੇਸਰ ਨੇ ਸਰਾ ਰਤਨ ਨਾਲ ਕਿਹਾ ਸੀ ਮੇਰੇ ਕੋਲ ਹੈ ਨਹੀਂ ਕੋਈ ਰੁਮਾਲ ਰਮੂਲ ਜੀਤੀ ਨੇ ਭੋਲੇ ਪੰਨ ਨਾਲ ਕਿਹਾ ਤੇ ਆਪਣੀ ਚੁੰਨੀ ਦਾ ਕੋਨਾ ਪਾੜ ਕੇ ਦੇ ਦਿੱਤਾ ਕੇਸਰ ਨੇ ਘਰੇ ਅੱਜ ਤੱਕ ਚੁੰਨੀ ਦੀ ਲੀਰ ਨੂੰ ਸੰਭਾਲ ਰੱਖੀ ਹੋਈ ਸੀ ਕਾਸ਼ ਮੈਂ ਉਹ ਆਪਣੇ ਨਾਲ ਹੀ ਲੈ ਆਉਂਦਾ ਸੋਚਦਿਆਂ ਕੇਸਰ ਦਾ ਠੰਡਾ ਜਾ ਹੋਕਾ ਉਦਾਸ ਹਵਾ ਵਿੱਚ ਅਟਕ ਗਿਆ ਥੈਂਕ ਯੂ ਪਲੀਜ਼ ਲਾਈਕ ਸ਼ੇਅਰ ਐਂਡ ਸਬਸਕ੍ਰਾਈਬ ਅਗਲਾ ਪਾਕ ਜ਼ਰੂਰ ਸੁਣੋ ਜੀ